ਜੋ ਸਾਲ ਲਈ ਕਿ ਇਹ ਕਾਲਪਤ ਸਾਬ ਦੇ ਨਿਰਦੇਸ਼ਾਂ ਦੇ ਮੁਤਾਬਕ ਵਰਕਿੰਗ ਕਮੇਟੀ ਮੀਟਿੰਗ ਹੋਈ ਉਹਦੇ ਵਿੱਚ ਸੂਰਸੰਗਵਾਦ ਅੰਦਾਜ਼ ਕੀਤਾ ਜੋ ਕਰਵਾ ਕੀਤਾ ਗਿਆ। ਥੋੜਾ ਜਿਹਾ ਨੀ ਦਾ ਸਵਾਗਤ ਹੈ। ਬਾਕੀ ਜਿਹੜਾ 7 ਮੈਂਬਰੀ ਕਮੇਟੀ ਬਾਰੇ ਤੁਸੀਂ ਸਵਾਲ ਕੀਤਾ ਹੈ। 7 ਮੈਂਬਰੀ ਕਮੇਟੀ ਰੱਦ ਨਹੀਂ ਕੀਤੀ ਗਈ। 7 ਮੈਂਬਰੀ ਕਮੇਟੀ ਸਟੈਂਡ ਹੈ। ਔਰ ਕੰਮ ਕਰਨ ਦਾ ਜਿਹੜਾ ਉਹ ਮੈਂ ਕਹਿੰਦਾ ਕਿ ਉਹ ਆਪਣਾ ਜਿਹੜਾ ਕਾਰਛੀ ਰਵੇ ਕੰਮ ਕਰਨ ਵੇਲੇ ਸਤਨਾਬਰੀ ਕਮੇਟੀ ਸਟੈਂਡ ਪਰ ਜਿਹੜਾ ਦਲਜੀਤ ਸਿੰਘ ਟੀਮਾ ਹੋਰਾਂ ਨੇ ਆ ਕੇ ਆਪਣਾ ਸਪਸ਼ਟੀਕਰਨ ਦਿੱਤਾ ਉਹਨਾਂ ਨੇ ਸੰਵਿਧਾਨ ਦਾ ਹਵਾਲਾ ਦਿੱਤਾ ਸੀ ਕੀ ਉਸ ਨੂੰ ਮੰਨਿਆ ਜਾਏਗਾ ਜਾਂ ਕਿਦਾਂ ਦੇਖੋ ਸਾਡੇ ਕੋਲ ਇਹ ਠੀਕ ਹੈ ਕਿ ਕੁਝ ਵਕੀਲਾਂ ਦੀ ਜੱਜਮੈਂਟ ਜਿਹੜੀ ਸੀ ਕਿ ਸਾਨੂੰ ਦਿੱਤੀ ਗਈ ਹੈ ਔਰ ਇਲੈਕਸ਼ਨ ਕਮਿਸ਼ਨ ਦੇ ਦੇ ਸਾਈਟ ਤੋਂ ਜਿਹੜਾ ਪ੍ਰੋਫਾਰਮਾ ਹੁੰਦਾ ਪਾਰਟੀ ਦੀ ਜਦੋਂ ਆਪਾਂ ਕਰਾਉਂਦੇ ਆ ਰਜਿਸਟ੍ਰੇਸ਼ਨ ਅ ਉਹ ਸਾਨੂੰ ਬਹੁਤ ਦਿੱਤਾ ਗਿਆ ਤਾਲੀਪੁਰ ਫਾਰਮਾ ਕੋਈ ਸਾਈਨਡ ਸੰ ਸਾਡੇ ਕੋਲ ਅਜਿਹਾ ਕੇਸ ਸੀ ਜਿਵੇਂ ਪਰ ਇਕਸਮ ਤਾਂ ਮੈਂ ਵੀ ਕਮੇਟੀ ਦਾ 2 ਦਸੰਬਰ ਦਾ ਆਦੇਸ਼ ਹੈ ਹਲੇ ਤੱਕ ਕਮੇਟੀ ਦਾ ਕੋਈ ਰੂਪਰੇਖਾ ਬਾਰੇ ਪਤਾ ਹੀ ਨਹੀਂ ਲੱਗਿਆ ਇਹਦੇ ਬਾਰੇ ਢਿੱਲਮੱਠ ਜਿਹੜੀ ਹੋ ਰਹੀ ਹੋ ਰਹੀ ਆ ਉਹਦੇ ਬਾਰੇ ਕੀ ਕਰਾਂ ਨੇ ਪਹਿਲਾਂ ਜਿੱਦਿਆ ਨਾ ਕਿਹਾ ਸੀਗਾ ਪ੍ਰੈਸ ਨੂੰ ਕਿ ਸ਼੍ਰੋਮਣੀ ਅਕਾਇੰਤਾ ਜੋਸ਼ੀ ਦੇ ਕਾਲਕਤਾ ਸਾਫ ਤੋਂ 2 ਤਰੀਕ ਨੂੰ ਆਦੇਸ਼ ਹੋਇਆ ਉਹਨਾਂ ਨੇ ਉਹ ਪਾਲਣਾ ਕਰੇ ਔਰ ਜਿਹੜੇ ਸੱਤ ਮੈਂਬਰ ਕਮੇਟੀ ਜੋ ਸਟੈਂਡ ਕਰਦੀ ਹੈ ਜਿਹੜਾ ਤੁਸੀਂ ਅਨਾ ਕਾਨੀ ਸ਼ਬਦ ਵਰਤਿਆ ਸੀ ਕਿ ਹਲੇ ਵੀ ਇਹਨਾਂ ਕੰਮਾਂ ਜਾਂਚਣਾ ਕਰਨੀ ਕੀਤੀ ਯਾਰ ਅ ਕਹਿ ਸਕਦੇ ਆ ਪੱਖ ਜੇਕਰ ਸੱਤ ਮੈਂਬਰ ਕਮੇਟੀ ਦਾ ਕੋਈ ਜ਼ਿਕਰ ਨਹੀਂ ਹੋਇਆ ਜਾਂ ਉਹਨਾਂ ਨੂੰ ਕਾਰਾਸ਼ੀਲ ਹੋਣ ਤੱਕ ਨਹੀਂ ਕੀਤਾ ਗਿਆ ਤੇ ਇਹ ਉਹਦਾ ਇੱਕ ਹਿੱਸਾ ਹੈ ਜਿਸ ਦਾ ਅਸਤੀਫਿਆਂ ਦੀ ਗੱਲ ਹੋਈ ਸੀ ਅਸਤੀਫੇ ਵੀ ਨਹੀਂ ਤਾਂ ਹੋਰ ਵੀ ਕਈਆਂ ਨੇ ਅਸਤੀਫੇ ਦਿੱਤੇ ਸੀ ਕਿ ਉਹਨਾਂ ਦੇ ਪ੍ਰਵਾਨ ਕਰਕੇ ਕੋਈ ਰਿਪੋਰਟ ਦਿੱਤੀ ਗਈ ਹੁਣ ਤੱਕ ਅ ਦੇਖੋ ਕੱਲ ਜੋ ਪਾਰਟੀ ਦੀ ਸਟੇਟਮੈਂਟ ਆਈ ਹੈ ਮਰਕਿੰਗ ਕਮੇਟੀ ਤੋਂ ਬਾਅਦ ਜੋ ਡਾਕਟਰ ਸੀਮਾ ਨੇ ਸਟੇਟਮੈਂਟ ਦਿੱਤੀ ਹੈ ਪ੍ਰੈਸ ਨੂੰ ਉਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਸਿੱਧੇ ਪਹਿਲੇ ਪ੍ਰਵਾਨ ਨਹੀਂ ਸੀ ਕੀਤੇ ਗਏ ਔਰ ਪਾਰਟੀ ਦਾ ਜਿਹੜਾ ਕਾਰ ਰਜਿਸਟਰ ਹੈ ਉਹਦੇ ਵਿੱਚ ਉਹ ਦਰਜ ਕਰਤੇ ਗਿਆ ਸੀ ਕਿ ਇਸ ਤੀਸੇ ਪ੍ਰਵਾਨ ਨਹੀਂ ਕੀਤੇ ਗਏ ਉਹਦੇ ਮੁਤਾਬਕ ਜਿਹੜਾ ਸੁਖਵਿੰਦਰ ਸਿੰਘ ਬਾਦਲ ਦਾਸ ਦੀ ਹਸਕਾ ਨੂੰ ਵਰਕਿੰਗ ਕਮੇਟੀ ਨੇ ਪ੍ਰਵਾਨ ਕਰ ਲਿਆ ਸੀ ਰੋਟਾ ਜੋ ਕੱਲ੍ਹ ਸੀ ਇਹ ਕਾਲ ਤੱਕ ਸਾਹਬ ਦੇ ਨਿਰਦੇਸ਼ਾਂ ਦੇ ਮੁਤਾਬਕ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਉਹਦੇ ਵਿੱਚ ਸੁਖਵਿੰਦਰ ਸਿੰਘ ਬਾਦਲ ਦਾਸ ਦੀ ਹਸਕਾ ਜੋ ਪ੍ਰਵਾਨ ਕੀਤਾ ਗਿਆ ਥੋੜਾ ਜਿਹਾ ਜੀ ਦਾ ਸਵਾਗਤ ਹੈ ਬਾਕੀ ਜਿਹੜਾ ਸੱਤ ਮੈਂਬਰ ਦੀ ਕਮੇਟੀ ਬਾਰੇ ਤੁਸੀਂ ਸਵਾਲ ਕੀਤਾ ਹੈ ਸੱਤ ਮੈਂਬਰ ਕਮੇਟੀ ਰੱਦ ਨਹੀਂ ਕੀਤੀ ਗਈ ਸੱਤ ਮੈਂਬਰ ਕਮੇਟੀ ਸਟੈਂਡ ਹੈ ਔਰ ਕੰਮ ਕਰਨ ਦਾ ਜਿਹੜਾ ਉਹ ਮੈਂ ਕਹਿੰਦਾ ਕਿ ਉਹ ਆਪਣਾ ਜਿਹੜਾ ਕਾਰਜ ਸੀ ਰਵੇ ਕੰਮ ਕਰਨ ਵਾਸਤੇ ਸੱਤ ਮੈਂਬਰ ਕਮੇਟੀ ਸਟੈਂਡ ਹੈ ਪਰ ਜਿਹੜਾ ਦਲਜੀਤ ਸਿੰਘ ਢੀਮਾ ਹੋਰਾਂ ਨੇ ਆ ਕੇ ਆਪਣਾ ਸਪਸ਼ਟੀਕਰਨ ਦਿੱਤਾ ਉਹਨਾਂ ਨੇ ਸੰਵਿਧਾਨ ਦਾ ਹਵਾਲਾ ਦਿੱਤਾ ਸੀ ਕੀ ਉਸ ਨੂੰ ਮੰਨਿਆ ਜਾਏਗਾ ਜਾਂ ਕਿਦਾਂ ਦੇਖੋ ਸਾਡੇ ਕੋਲ ਇਹ ਠੀਕ ਹੈ ਕਿ ਕੁਝ ਵਕੀਲਾਂ ਦੀ ਜੱਜਮੈਂਟ ਜਿਹੜੀ ਸੀ ਕਿ ਸਾਨੂੰ ਦਿੱਤੀ ਗਈ ਹੈ ਔਰ ਇਲੈਕਸ਼ਨ ਕਮਿਸ਼ਨ ਦੇ ਦੇ ਸਾਈਟ ਤੋਂ ਜਿਹੜਾ ਪ੍ਰੋਫਾਰਮਾ ਹੁੰਦਾ ਪਾਰਟੀ ਦੀ ਜਿਹੜਾ ਆਪਾਂ ਕਰਾਉਨੇ ਆ ਰਜਿਸਟ੍ਰੇਸ਼ਨ ਉਹ ਸਾਨੂੰ ਜਰੂਰ ਦਿੱਤਾ ਗਿਆ ਤਾਲੀਪੁਰ ਫਾਰਮਾ ਕੋਈ ਸਾਈਨਡ ਸੰ ਸਾਡੇ ਕੋਲ ਅਜਿਹਾ ਕੇਸ ਜਿਵੇਂ ਬਾਰੇ ਠੀਕ ਫਿਰ ਐਗਜ਼ਾਮਪਲ ਆ ਤਾਂ ਮੈਂ ਐਵਰੀ ਕਮੇਟੀ ਦਾ 2 ਦਸੰਬਰ ਦਾ ਆਦੇਸ਼ ਆ ਹਲੇ ਤੱਕ ਕਮੇਟੀ ਦਾ ਕੋਈ ਰੂਪਰੇਖਾ ਬਾਰੇ ਪਤਾ ਹੀ ਨਹੀਂ ਲੱਗਿਆ ਇਹਦੇ ਬਾਰੇ ਢਿੱਲਮੱਠ ਜਿਹੜੀ ਹੋ ਰਹੀ ਹੋ ਰਹੀ ਆ ਉਹਦੇ ਬਾਰੇ ਕੀ ਕਰਾਂਗੇ ਸਾਨੂੰ ਕੋਈ ਚਾਹੀਦੀ ਪਹਿਲਾਂ ਲਿਖਦੇ ਨਾ ਕਿਹਾ ਸੀਗਾ ਪ੍ਰੈਸ ਰੂਮ ਕਿ ਸ਼੍ਰੋਮਣੀ ਅਕਾਲੀ ਦਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਤਰੀਕ ਨੂੰ ਆਦੇਸ਼ ਹੋਇਆ ਉਹਨਾਂ ਦੀ ਉਪਾਲਣਾ ਕਰੇ ਔਰ ਜਿਹੜੀ ਸਤ ਮੈਂਬਰ ਕਮੇਟੀ ਜੋ ਸਟੈਂਡ ਕਰਦੀ ਹੈ ਜਿਹੜਾ ਤੁਸੀਂ ਅਨਾਂਕਾਨੀ ਸ਼ਬਦ ਵਰਤਿਆ ਸੀ ਕਿ ਹਲੇ ਵੀ ਇਹਨਾਂ ਕੰਮਾਂ ਜਾਂਚਣਾ ਕਰਨ ਨਹੀਂ ਕੀਤੀ ਯਾਰ ਕਹਿ ਸਕਦੇ ਆਪਾਂ ਕਿ ਜੇਕਰ ਸਤ ਮੈਂਬਰ ਕਮੇਟੀ ਕੋ ਜੇਕਰ ਨਹੀਂ ਹੋਇਆ ਜਾਂ ਉਹਨਾਂ ਨੂੰ ਕਾਰਜਸ਼ੀਲ ਹੋਣ ਤੱਕ ਨਹੀਂ ਕੀਤਾ ਗਿਆ ਤੇ ਇਹ ਉਹਦਾ ਇੱਕ ਹਿੱਸਾ ਹੈ ਜਿਸ ਦਾ ਅਸਤੀਫਾ ਦੀ ਗੱਲ ਹੋਈ ਸੀ ਅਸਤੀਫੇ ਦੀ ਨਹੀਂ ਤਾਂ ਹੋਰ ਵੀ ਚਈਆਂ ਨੇ ਅਸਤੀਫੇ ਦਿੱਤੇ ਸੀ ਕਿ ਉਹਨਾਂ ਦੇ ਪ੍ਰਵਾਨ ਕਰਕੇ ਕੋਈ ਰਿਪੋਰਟ ਦਿੱਤੀ ਗਈ ਹੁਣ ਤਾਂ ਦੇਖੋ ਕੱਲ ਜੋ ਪਾਰਟੀ ਦੀ ਸਟੇਟਮੈਂਟ ਆਈ ਹੈ ਮਰਕਿੰਗ ਕਮੇਟੀ ਤੋਂ ਬਾਅਦ ਜੋ ਡਾਕਟਰ ਸੀਮਾ ਨੇ ਸਟੇਟਮੈਂਟ ਦਿੱ প্রেস ਨੂੰ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਸੀਤੇ ਪਹਿਲੇ ਪ੍ਰਵਾਨ ਨਹੀਂ ਕੀਤੇ ਗਏ ਅਤੇ ਪਾਰਟੀ ਦਾ ਜਿਹੜਾ ਕਾਰਜ ਵਿਧੀਸਟਰ ਹੈ ਉਹਦੇ ਵਿੱਚ ਉਹ ਦਰਜ ਕਰਤੇ ਗਿਆ ਸੀ ਕਿ ਇਸ ਤੀਸ਼ੇ ਪ੍ਰਵਾਨ ਨਹੀਂ ਕੀਤੇ ਗਏ ਉਹਦੇ ਮੁਤਾਬਕ ਜਿਹੜਾ ਸੁਪਰੀਮ ਬਾਦਲਦਸ ਦੀ ਹਸਕਾ ਤੋਂ ਵਰਕ ਕਮੇਟੀ ਨੇ ਪ੍ਰਵਾਨ ਕਰ ਲਿਆ ਸੁਰਤ ਤੋਂ